ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪੰਕਤੀਆਂ ਦੇ ਸਾਹਮਣੇ ਗੁਟਕੇ ਜਿਹੜੇ ਨੇ ਉਹ ਪਏ ਨੇ। ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਗੁਟਕੇ ਜਿਹੜੇ ਤੰਬਾਕੂ ਨੇ ਉਹ ਇੱਥੇ ਪਏ ਨੇ। ਐਂਟਰ ਗੇਟ ਦੇ ਦੌਰਾਨ ਪੰਕਤੀਆਂ ਤੇ ਬਹੁਤ ਸੋਹਣੀਆਂ ਲਿਖੀਆਂ ਨੇ ਤੇ ਸ਼ਾਇਦ ਇਹ ਲੱਗਦਾ ਨਹੀਂ ਹੈ ਕਿ ਇਹਨਾਂ ਨੂੰ ਸੰਭਾਲਿਆ ਜਾ ਸਕਦਾ ਸੀ, ਲਗਾ ਮਾਤਰਾ ਤੱਕ ਟੁੱਟ ਗਈਆਂ ਨੇ ਇੱਥੇ।
ਨਾਮ ਤੇ ਰਖਾ ਲੈਂਦਾ ਬੰਦਾ ਸੁੱਚਾ ਸਿੰਘ ਤੇ ਕੰਮ ਸਾਰੇ ਜਹਾਨ ਦੇ ਲੁੱਚੇ ਹੁੰਦੇ ਉਹਦੇ। ਸੰਸਥਾ ਨੇ ਬਾਖੂਬੀ ਬੜਾ ਸੋਹਣੀ ਚੰਗੀ ਸੋਚ ਲੈ ਕੇ ਜਿਹੜਾ ਇਹ ਲਿਖਾਇਆ ਹੋਏਗਾ, ਲੇਕਿਨ ਅੱਜ ਤੁਸੀਂ ਦੇਖ ਰਹੇ ਹੋ ਪਰਲੇ ਬੰਨੇ ਕਿ ਪੰਕਤੀਆਂ ਦੇ ਜਿਹੜੇ ਅੱਖਰ ਆ ਉਹ ਵੀ ਟੁੱਟੇ ਪਏ ਨੇ। ਇਹ ਨਰਾਦਰ ਆ ਕਿਤੇ ਨਾ ਕਿਤੇ Gurbani ਦਾ ਵੀ। ਦਰਬਾਰ ਸਾਹਿਬ ਦੇ ਨੇੜੇ ਤੇੜੇ ਹਰ ਰੋਜ਼ ਪਤਾ ਨਹੀਂ ਦੇਹ ਵਪਾਰ ਦਾ ਕਿੰਨਾ ਧੰਦਾ ਚੱਲ ਰਿਹਾ, ਕਿੰਨੀ ਵਾਰੀ ਆਵਾਜ਼ ਚੱਕੀ, ਉਹਦੇ ਲਾਗੇ ਬੀੜੀ, ਪਾਨ, ਸਿਗਰਟ, ਤੰਬਾਕੂ, ਨਸ਼ਾ ਜਿਹੜਾ ਵਾ ਸ਼ਰੇਆਮ ਧੜੱਲੇ ਨਾਲ ਵਿਕ ਰਿਹਾ ਵਾ। ਸੰਸਥਾਵਾਂ ਜਿਹੜੀਆਂ ਵਾ ਆਵਾਜ਼ ਚੱਕਦੀਆਂ ਵਾ, ਸੁਣਵਾਈ ਕੋਈ ਨਹੀਂ ਹੁੰਦੀ। ਤੁਸੀਂ ਬਹੁਤ ਸੋਹਣਾ ਪੰਛੀਆਂ ਦਾ ਰਹਿਣ ਬਸੇਰਾ ਵੀ ਬਣਾਇਆ ਵਾ, ਲੇਕਿਨ ਇੱਥੇ ਹੁਣ ਸੱਪਾਂ ਦੇ ਘਰ ਬਣ ਗਏ ਆ। ਪੰਛੀਆਂ ਦਾ ਰਹਿਣ ਬਸੇਰਾ ਨਹੀਂ ਆ। ਸ਼ਰਾਬ ਦੀਆਂ ਬੋਤਲਾਂ ਤੱਕ ਨਜ਼ਰ ਆ ਰਹੀਆਂ, ਗੰਦੇ Diapers ਜਿਹੜੇ ਪੋਟੀ ਨਾਲ ਲੱਗੇ ਲਿਬੜੇ ਆ ਜਿਹੜੇ ਉਹ ਨਜ਼ਰ ਆ ਰਹੇ ਆ। ਜਿਸ ਸੰਸਥਾ ਨੇ ਵੀ ਇਹ ਕੰਮ ਕੀਤਾ ਹੈ, ਮੇਰੇ ਵੀਰ ਉਹਨਾਂ ਨੂੰ ਬੇਨਤੀ ਆ ਵੀ ਜਾਂ ਤਾਂ ਕਮ ਸੇ ਕਮ ਜਿਸ ਹੱਥੀਂ ਲਾਇਆ ਸੀ ਉਹਨੂੰ ਪੱਟ ਦਿਓ ਤੇ ਜਾਂ ਫਿਰ ਇਹਦੀ ਜਿਹੜੀ ਸਾਂਭ ਸੰਭਾਲ ਆ ਉਹ ਕਰਵਾਉਣੀ ਸ਼ੁਰੂ ਕਰੋ। ਕਿਤੇ ਨਾ ਕਿਤੇ ਤੁਸੀਂ ਗੁਰੂ ਦੇ ਗੁਨਾਹਗਾਰ ਹੋ ਮੇਰੇ ਵੀਰੋ। Amritsar ਸਿਫਤੀ ਦਾ ਘਰ Gurbani ਵਿੱਚ ਦਰਜ ਆ, ਕਿਰਪਾ ਕਰੇ ਗੁਰੂ ਹਮੇਸ਼ਾ ਰਵੇ, ਪਰ ਅੱਜ ਜਿਹੜਾ ਗੁੰਡਾਗਰਦੀ ਦਾ ਘਰ ਬਣ ਗਿਆ, ਨਸ਼ੇ ਦਾ ਘਰ ਬਣ ਗਿਆ, ਸੁਦਾਗਰ ਵੱਡੇ ਵੱਡੇ ਨਸ਼ੇ ਇੱਥੇ ਆ ਗਏ ਆ ਤੇ ਸਾਡੇ ਲੀਡਰ ਤੇ ਕੌਮ ਦੇ ਆਗੂ ਗਹਿਰੇ ਨੀਂਦ ਸੁੱਤੇ ਪਏ ਨੇ।
ਬਹੁਤ ਸਾਰੀਆਂ ਸੰਸਥਾਵਾਂ ਸੀਗੀਆਂ, ਉਹਨਾਂ ਵੱਲੋਂ ਜਗ੍ਹਾ ਜਗ੍ਹਾ ਤੇ ਛਾਪੇਮਾਰੀਆਂ ਕੀਤੀਆਂ ਜਾਂਦੀਆਂ ਨੇ, ਗੁਟਕੇ ਸਾਹਿਬ ਫੜੇ ਜਾਂਦੇ ਨੇ, ਪੋਥੀਆਂ ਕੱਢੀਆਂ ਜਾਂਦੀਆਂ ਨੇ, ਗੁਰੂ ਗ੍ਰੰਥ ਸਾਹਿਬ ਜੀ ਦਾ ਜਿੱਥੇ ਨਰਾਦਰ ਹੁੰਦਾ ਉੱਥੇ ਪਹੁੰਚਿਆ ਜਾਂਦਾ। ਇਹ ਵੀ ਤੇ Gurbani ਦੀ ਪੰਕਤੀਆਂ ਦਾ ਨਰਾਦਰ ਹੈ, ਇੱਥੇ ਕਿਉਂ ਨਹੀਂ ਪਹੁੰਚ ਪਾਉਂਦੇ? ਲੇਕਿਨ ਇੱਥੋਂ ਕਈ ਧਾਰਮਿਕ ਆਗੂ ਲੰਘਦੇ ਵੀ ਹੋਣਗੇ। ਮੇਨ ਰਸਤਾ ਆ ਜਲੰਧਰ ਦਿੱਲੀ ਨੂੰ ਜਾਣ ਵਾਸਤੇ, ਇੱਧਰ ਖੱਬੇ ਪਾਸੇ ਵੇਖੀਏ ਤੇ ਬਟਾਲਾ ਨੂੰ ਜਾਣ ਵਾਸਤੇ ਜਾਂ ਤੁਸੀਂ ਅਟਾਰੀ ਨੂੰ ਸੋਚ ਸਕਦੇ ਹੋ। ਬੜੇ ਵੱਡੇ ਆਗੂ ਵੀ ਇੱਥੇ ਰਹਿੰਦੇ ਲਾਗੇ ਛਾਗੇ, ਮੈਂ ਨਾਂ ਨਹੀਂ ਉਹਨਾਂ ਦਾ ਲੈਣਾ ਚਾਹੁੰਦਾ। ਕੀ ਲੱਗਦਾ ਉਹਨਾਂ ਦੀ ਨਜ਼ਰ ਨਹੀਂ ਪਈ? ਨਹੀਂ ਤਾਂ ਡੰਡਾ ਲੈ ਕੇ ਤੇ ਅਸੀਂ ਮਿੰਟੋ ਮਿੰਟ ਉੱਥੇ ਪਹੁੰਚ ਜਾਂਦੇ ਹਾਂ।
ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਡਾਂਗਾ ਕੱਢ ਕੇ ਆ ਜਾਂਦੇ ਆ, ਉਹ ਹੋ ਸਕਦਾ ਵਾ ਸ਼ਾਮ ਤੱਕ ਜਾਂ ਕੱਲ੍ਹ ਤੱਕ ਜਿਹੜਾ ਵਾ ਉਹ ਦਾਤਰੀਆਂ ਲੈ ਕੇ ਆ ਜਾਣ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਰਸਤਿਆਂ ਦੇ ਵਿੱਚ ਜਿਹੜੇ ਮੁੰਡੇ ਕੈਮਰਾਮੈਨ ਸੀਗੇ ਉਹਨਾਂ ਦੇ ਕੈਮਰੇ ਤੱਕ ਖੋਹੇ ਗਏ। ਗੁਰੂ ਮਹਾਰਾਜ ਨੇ, ਗੁਰੂ ਰਾਮਦਾਸ ਸਾਹਿਬ ਨੇ ਲਾਗੇ ਲਿਆ ਲਿਆ ਕਿੱਤੇ ਵਸਾਏ ਸੀਗੇ, ਛੋਟੇ ਛੋਟੇ ਕੰਮ, ਜਿੱਥੇ ਲੂਣ ਮੰਡੀ ਹੈ, ਆਟਾ ਮੰਡੀ ਹੈ, ਬੜੀਆਂ ਮੰਡੀਆਂ ਵਸਾਈਆਂ। ਕੀ ਲੱਗਦਾ ਨਹੀਂ ਕਿ ਜੇਕਰ ਉਹ ਗਲਤੀ ਕਰਦੇ ਪਏ ਸੀ ਉਹਨਾਂ ਨੂੰ ਸਮਝਾਇਆ ਜਾ ਸਕਦਾ ਸੀਗਾ?
ਉਹਨਾਂ ਲੋਕਾਂ ਨੂੰ ਤਾੜਨਾ ਦੇ ਕੇ ਸਮਝਾਇਆ ਜਾ ਸਕਦਾ ਸੀ, ਲੇਕਿਨ ਉਹਨਾਂ ਦੇ ਜਿਹੜੇ ਮਹਿੰਗੇ ਮਹਿੰਗੇ ਲੱਖ ਲੱਖ 2-2 ਲੱਖ ਦੇ ਭਾਈ ਜੀ ਕੈਮਰੇ ਆ, ਪਤਾ ਨਹੀਂ ਉਹਨਾਂ ਦੇ ਵਿਚਾਰਿਆਂ ਨੇ ਕਿਸ਼ਤਾਂ ਤੇ ਲੈ ਕੇ ਆਏ ਆ, ਕਿੱਦਾਂ ਕਿੱਥੋਂ ਅਰੇਂਜ ਕਰਕੇ ਲੈ ਕੇ ਆਏ ਆ, ਸੋਚਿਆ ਪਰ ਨਹੀਂ, ਆਪਾਂ ਬਸ ਡਾਂਗ ਲੈ ਕੇ ਉੱਥੇ ਜਾਣਾ ਸ਼ੁਰੂ ਕੀਤਾ। ਸੋ ਪੰਜਾਬੀਆਂ ਨੂੰ ਪੰਜਾਬੀ ਦੀ ਲੱਤ ਖਿੱਚਣ ਦੀ ਲੋੜ ਨਹੀਂ ਆ, ਪੰਜਾਬੀਆਂ ਨੂੰ ਪੰਜਾਬੀ ਦੀ ਬਾਂਹ ਫੜਨ ਦੀ ਲੋੜ ਆ, ਪੰਜਾਬੀਆਂ ਨੂੰ ਕਿੱਤੇ ਖੋਲ੍ਹ ਕੇ ਦੇਣ ਦੀ ਲੋੜ ਆ।
ਬੋਰਡ ਜ਼ਰੂਰ ਲਗਾਇਆ ਕਿ 3 ਸਾਲ ਦੀ ਕੈਦ ਹੋ ਸਕਦੀ ਹੈ ਜੇਕਰ ਕੋਈ ਵੀ ਵਾਹਨ ਚਲਾਉਂਦਾ ਹੋਇਆ ਬੱਚਾ ਨਜ਼ਰ ਆਇਆ, ਲੇਕਿਨ ਘਰ ਦਾ ਰਾਰਾ ਟੁੱਟਾ, ਰਾਰਾ ਨਜ਼ਰ ਨਹੀਂ ਕਿਸੇ ਨੂੰ ਆਇਆ। ਥੱਲੇ ਪੁਲਿਸ ਵਾਲਿਆਂ ਨੇ ਆਪਣਾ ਜ਼ਰੂਰ ਲਾਤਾ 25,000 ਜੁਰਮਾਨਾ ਤੇ ਨਾਲ ਇਹ 3 ਸਾਲ ਦੀ ਸਜ਼ਾ। ਕੀ ਲੱਗਦਾ ਨਹੀਂ ਕਿ ਪੁਲਿਸ ਵਾਲੇ ਹੀ ਕਰਾ ਦਿੰਦੇ ਰਾਰੇ ਦਾ ਕੰਮ? ਉਸ ਤਰ੍ਹਾਂ ਬੜੀਆਂ ਸੇਵਾਵਾਂ ਕਰਦੇ ਨੇ ਪੁਲਿਸ ਵਾਲੇ ਵੀ।
ਸਰਕਾਰੀ ਅਫਸਰ ਆ, ਇਹਨਾਂ ਕੋਲ ਸਭ ਕੁਝ ਆ, ਸਰਕਾਰੀ ਸਿਸਟਮ ਦੇ ਅਧੀਨ। ਜਿੱਦਣ ਇਹ ਆਪਣੀਆਂ ਕੁਰਸੀਆਂ ਛੱਡ ਕੇ ਆਉਣ, ਸਾਨੂੰ ਆਵਾਜ਼ ਮਾਰਨ, ਅਸੀਂ ਆਪਣੇ ਕੱਪੜੇ ਲਾਹ ਕੇ ਵੀ ਭਾਜੀ ਇੱਥੇ ਸੇਵਾ ਕਰਨ ਨੂੰ ਤਿਆਰ ਹਾਂ।
2016 ਦੇ ਵਿੱਚ ਇਹ ਗੇਟ ਬਣਾਇਆ ਗਿਆ, ਤਰਸਯੋਗ ਹਾਲਾਤ 'ਚ ਹੈ, ਕਿਸੇ ਸਮੇਂ ਵੀ ਵੱਡਾ ਹਾਦਸਾ ਹੋ ਸਕਦਾ। ਸਾਨੂੰ ਨਜ਼ਰ ਆ ਰਿਹਾ, ਪ੍ਰਸ਼ਾਸਨ ਨੂੰ ਕਿਉਂ ਨਹੀਂ ਨਜ਼ਰ ਆ ਪਾ ਰਿਹਾ?
ਨਜ਼ਰ ਸਭ ਨੂੰ ਆ ਰਿਹਾ। ਜਿੱਦਣ ਕਿਸੇ ਦਾ ਆਲਾ ਅਧਿਕਾਰੀ ਦਾ ਜਾਂ ਕਿਤੇ ਮਿਨਿਸਟਰ ਦਾ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਕੋਈ ਜੀ ਜਾਏਗਾ ਨਾ, ਚੀਕਾਂ ਫਿਰ ਨਿਕਲਣਗੀਆਂ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿੱਥੇ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਨਤਮਸਤਕ ਹੋਣ ਦੇ ਪਹੁੰਚਦੇ ਨੇ, ਉੱਥੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਣ ਤੋਂ ਪਹਿਲਾਂ Amritsar ਦੇ ਵਿੱਚ Gilden gate ਹੈ, ਜਿੱਥੇ ਕਿ Gurbani ਦੀਆਂ ਪੰਕਤੀਆਂ ਲਿਖੀਆਂ ਗਈਆਂ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੀ ਹਾਂ, ਇਹ ਉਹ ਪੰਕਤੀਆਂ ਨੇ ਜਿਸ ਨੂੰ ਲੈ ਕੇ ਲੋਕ ਹਮੇਸ਼ਾ ਹੀ ਸਵੇਰੇ ਸ਼ਾਮ ਜਿਹੜਾ ਉਚਾਰਨ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ। ਲੇਕਿਨ ਉਹਨਾਂ ਪੰਕਤੀਆਂ ਦਾ ਕੀ ਹਾਲਾਤ ਨੇ, ਤੁਹਾਨੂੰ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਵਾਂਗੇ। ਮੈਂ ਦਿਖਾਉਣਾ ਚਾਹਾਂਗਾ ਕਿ ਜਿਸ ਤਰ੍ਹਾਂ ਕਿ ਇੱਥੇ ਸਾਫ਼ ਤੌਰ ਤੇ ਲਿਖਿਆ ਗਿਆ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇਕਰ ਇਸ ਪੰਕਤੀਆਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸ਼ਬਦ ਨੇ ਉਹਨਾਂ ਦੇ ਥੱਲੇ ਜਿਹੜੀਆਂ ਚੀਜ਼ਾਂ ਲੱਗੀਆਂ ਨੇ ਉਹ ਜਾਂ ਉਹਨਾਂ ਦੇ ਥੱਲੇ ਔਂਕੜਾਂ ਪਾਈ, ਲੰਗਾ ਮਾਤਰਾ ਪਾਈਆਂ ਗਈਆਂ ਨੇ, ਉਹ ਕਿਤੇ ਨਾ ਕਿਤੇ ਖਰਾਬ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ, ਟੁੱਟੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤੇ ਇਸ ਜਗ੍ਹਾ ਨੂੰ ਲੈ ਕੇ ਲਗਾਤਾਰ ਹੀ ਇੱਕ ਸਮਾਜ ਸੇਵੀ ਸੰਸਥਾ ਵੱਲੋਂ ਇਸ ਦਾ ਉਪਰਾਲਾ ਜਿਹੜਾ ਸੀਗਾ ਬੇਸ਼ੱਕ ਕੀਤਾ ਗਿਆ, ਲੇਕਿਨ ਸ਼ਾਇਦ ਇਸ ਦੀ ਸਾਂਭ ਸੰਭਾਲ ਜਿਹੜੀ ਹੈ ਉਹਨਾਂ ਕੋਲ ਨਹੀਂ ਹੋਈ। ਜੇਕਰ ਇਸ ਜਗ੍ਹਾ ਦੀ ਗੱਲ ਕੀਤੀ ਜਾਵੇ ਤਾਂ ਰੋਜ਼ਾਨਾ ਦੀ ਗਿਣਤੀ 'ਚ ਬਹੁਤ ਸਾਰੇ ਲੋਕ ਇੱਥੇ ਪਹੁੰਚਦੇ ਨੇ, ਬਹੁਤ ਸਾਰਾ ਜਿਹੜੇ ਸਿੱਖ ਆਗੂ ਜਿਹੜੇ ਇੱਥੇ ਲੰਘਦੇ ਹੋਏ ਨਜ਼ਰ ਆਉਂਦੇ ਹੋਣਗੇ। ਲੇਕਿਨ ਜਿਸ ਤਰ੍ਹਾਂ ਉਸ ਪੰਕਤੀਆਂ ਦੇ ਸਾਹਮਣੇ Gutka ਸਾਹਿਬ, ਗੁਟਕੇ ਜਿਹੜੇ ਨੇ ਉਹ ਪਏ ਨੇ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਗੁਟਕੇ ਜਿਹੜੇ ਤੰਬਾਕੂ ਜਿਹੜੇ ਉਹ ਇੱਥੇ ਪਏ ਨੇ, ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਸੀਗੀਆਂ ਉਹ ਵੀ ਨਜ਼ਰ ਆਈਆਂ ਸਨ। ਇਸ ਮਾਮਲੇ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਸੰਤ ਸਿਪਾਹੀ ਲੁਧਿਆਣਾ ਗਰੁੱਪ ਤੋਂ ਵੀਰ ਦਵਿੰਦਰ ਜੀ। ਦਵਿੰਦਰ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ,
ਸ਼ਰਮ ਆਈ ਆਪਾਂ ਦੋਨਾਂ ਨੂੰ ਇੱਥੇ ਪਹੁੰਚੇ ਆ। ਬੇਸ਼ੱਕ ਐਂਟਰ ਗੇਟ ਹੈ, ਐਂਟਰ ਗੇਟ ਦੇ ਦੌਰਾਨ ਪੰਕਤੀਆਂ ਤੇ ਬਹੁਤ ਸੋਹਣੀਆਂ ਲਿਖੀਆਂ ਨੇ ਤੇ ਸ਼ਾਇਦ ਲੱਗਦਾ ਨਹੀਂ ਹੈ ਕਿ ਇਹਨਾਂ ਨੂੰ ਸੰਭਾਲਿਆ ਜਾ ਸਕਦਾ ਸੀ, ਲਗਾ ਮਾਤਰਾ ਤੱਕ ਟੁੱਟ ਗਈਆਂ ਨੇ ਇੱਥੇ।
ਦੇਖੋ, ਇਹ ਵਾਕਈ ਹੀ ਸ਼ਰਮਸਾਰ ਵਾਲੀ ਜਿਹੜੀ ਘਟਨਾ ਹੈਗੀ ਆ, ਔਰ ਮੇਰੇ ਖਿਆਲ ਦੇ ਨਾਲ ਜਦੋਂ ਇਹ ਵੀਡੀਓ ਦੁਨੀਆ ਤੱਕ ਪਹੁੰਚੇਗੀ, ਦੁਨੀਆ ਦੇ ਵਿੱਚ ਵਸਦੇ ਹਰੇਕ ਸਿੱਖ ਤੱਕ ਪਹੁੰਚੇਗੀ, ਤਾਂ ਉਹਨਾਂ ਦਾ ਹਿਰਦਾ ਜਿਹੜਾ ਵਲੂੰਧਰਿਆ ਜਾਏਗਾ।
ਸ਼ੁਰੂਆਤ ਹਰੇਕ ਚੰਗੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਇਨ ਬਿਨ ਉਹਨੂੰ ਬਣਾਉਣਾ, ਬਣਾਈ ਰੱਖਣਾ ਜਿਹੜਾ ਵਾ, ਉਹ ਇੱਕ ਕਾਬਲੇ ਤਾਰੀਫ ਕੰਮ ਹੁੰਦਾ ਹੈ। ਉਹ ਨਹੀਂ ਕਰ ਸਕਦੇ ਲੋਕ। ਜਿਵੇਂ ਨਾਮ ਤੇ ਰਖਾ ਲੈਂਦਾ ਬੰਦਾ ਸੁੱਚਾ ਸਿੰਘ ਤੇ ਕੰਮ ਸਾਰੇ ਜਹਾਨ ਦੇ ਲੁੱਚੇ ਹੁੰਦੇ ਉਹਦੇ। ਇਸੇ ਤਰ੍ਹਾਂ ਹੀ ਕਈ ਲੋਕ ਆਪਣੇ ਨਾਮ ਦੀ ਵੀ ਲੱਜਾ ਨਹੀਂ ਰੱਖਦੇ। ਆਪਣੇ ਨਾਮ ਦੀ ਲੱਜਾ ਰੱਖਣਾ ਵੀ ਇੱਕ ਬਹੁਤ ਵੱਡਾ ਗੁਣ ਹੈ, ਲੇਕਿਨ ਉਹ ਉਸ ਤੋਂ ਵੱਡਾ ਜਿਹੜਾ ਵਾ ਨਾ Gurbani ਦੀ ਜਿਹੜਾ ਸਿਧਾਂਤ ਆ, ਉਹਨਾਂ ਤੇ ਪਹਿਰਾ ਦੇਣ ਦੀ ਹੈ। ਇਹ ਕਿਸੇ ਸੰਸਥਾ ਨੇ ਬਾਖੂਬੀ ਬੜਾ ਸੋਹਣੀ ਚੰਗੀ ਸੋਚ ਲੈ ਕੇ ਜਿਹੜਾ ਇਹ ਲਿਖਾਇਆ ਹੋਏਗਾ, ਲੇਕਿਨ ਅੱਜ ਤੁਸੀਂ ਦੇਖ ਰਹੇ ਹੋ ਪਰਲੇ ਬੰਨੇ ਕਿ ਪੰਕਤੀਆਂ ਦੇ ਜਿਹੜੇ ਅੱਖਰ ਆ ਉਹ ਵੀ ਟੁੱਟੇ ਪਏ ਨੇ। ਇਹ ਨਰਾਦਰ ਆ ਕਿਤੇ ਨਾ ਕਿਤੇ Gurbani ਦਾ ਵੀ। ਦੂਜੀ ਚੀਜ਼ ਇਹ ਆ, Amritsar ਸਿਫਤੀ ਦਾ ਘਰ Gurbani ਦੇ ਵਿੱਚ ਦਰਜ ਹੈ, ਲੇਕਿਨ ਅੱਜ ਮਾਫ ਕਰਨਾ ਮੈਨੂੰ, Amritsar ਜਿਹੜਾ ਵਾ ਕਿਤੇ ਨਾ ਕਿਤੇ ਬਹੁਤ ਵੱਡਾ ਜਿਹੜਾ ਵਾ ਹਰੇਕ ਖੇਤਰ ਦਾ ਜਿਹੜਾ ਵਾ ਉਹ ਵੀ ਘਰ ਬਣ ਗਿਆ। ਕੀ ਗੱਲ, Amritsar ਸਭ ਦਰਬਾਰ ਸਾਹਿਬ ਜਲਿਆਂ ਵਾਲੇ ਬਾਗ ਤੋਂ ਸ਼ੁਰੂ ਹੋ ਜਾਓ ਤੁਰਲੇ ਬੰਨੇ ਤੋਂ, ਦਰਬਾਰ ਸਾਹਿਬ ਦੇ ਨੇੜੇ ਤੇੜੇ ਹਰ ਰੋਜ਼ ਪਤਾ ਨਹੀਂ ਦੇਹ ਵਪਾਰ ਦਾ ਕਿੰਨਾ ਧੰਦਾ ਚੱਲ ਰਿਹਾ। ਕਿੰਨੀ ਵਾਰੀ ਆਵਾਜ਼ ਚੱਕੀ, ਉਹਦੇ ਲਾਗੇ ਬੀੜੀ, ਪਾਨ, ਸਿਗਰਟ, ਤੰਬਾਕੂ, ਨਸ਼ਾ ਜਿਹੜਾ ਵਾ ਸ਼ਰੇਆਮ ਧੜੱਲੇ ਨਾਲ ਵਿਕ ਰਿਹਾ ਵਾ। ਸੰਸਥਾਵਾਂ ਜਿਹੜੀਆਂ ਵਾ ਆਵਾਜ਼ ਚੱਕਦੀਆਂ ਵਾ, ਸੁਣਵਾਈ ਕੋਈ ਨਹੀਂ ਹੁੰਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਗਹਿਰੀ ਨੀਂਦ ਸੁੱਤੀ ਹੋਈ ਹੈ। ਪਤਾ ਨਹੀਂ, ਤੁਸੀਂ Gilden gate ਤੇ ਕੋਲ ਖੜੇ ਹੋ, ਜਦੋਂ ਵੀ ਕੋਈ ਇੱਥੇ ਸ਼ਰਧਾਲੂ ਆਉਂਦਾ ਸਭ ਤੋਂ ਪਹਿਲਾਂ Gilden gate ਨੂੰ ਦੇਖਦਾ ਤੇ Gilden gate ਤੋਂ ਬੜੀ ਖੁਸ਼ੀ-ਖੁਸ਼ੀ ਜਿਹੜਾ ਇੱਥੇ ਫੋਟੋਆਂ ਵੀ ਜਿਹੜਾ ਖਿਚਵਾ ਕੇ ਜਾਂਦਾ। ਅੱਜ ਹਾਲਾਤ ਵੇਖੋ Gilden gate ਦੇ ਵੀ ਕੀ ਹੈ। ਸੋ ਇਹ ਵੀ ਜਿਸ ਸੰਸਥਾ ਨੇ ਵੀ ਇਹ ਕੰਮ ਕੀਤਾ ਹੈ, ਮੇਰੇ ਵੀਰ ਉਹਨਾਂ ਨੂੰ ਬੇਨਤੀ ਆ ਵੀ ਜਾਂ ਤਾਂ ਕਮ ਸੇ ਕਮ ਜਿਸ ਹੱਥੀ ਲਾਇਆ ਸੀ ਉਹਨੂੰ ਪੱਟ ਦਿਓ ਤੇ ਜਾਂ ਫਿਰ ਇਹਦੀ ਜਿਹੜੀ ਸਾਂਭ ਸੰਭਾਲ ਆ ਉਹ ਕਰਵਾਉਣੀ ਸ਼ੁਰੂ ਕਰੋ। ਤੁਸੀਂ ਬਹੁਤ ਸੋਹਣਾ ਪੰਛੀਆਂ ਦਾ ਰਹਿਣ ਬਸੇਰਾ ਵੀ ਬਣਾਇਆ ਵਾ, ਲੇਕਿਨ ਇੱਥੇ ਹੁਣ ਸੱਪਾਂ ਦੇ ਘਰ ਬਣ ਗਏ ਆ। ਪੰਛੀਆਂ ਦਾ ਰਹਿਣ ਬਸੇਰਾ ਨਹੀਂ ਆ, ਸ਼ਰਾਬ ਦੀਆਂ ਬੋਤਲਾਂ ਤੱਕ ਨਜ਼ਰ ਆ ਰਹੀਆਂ, ਗੰਦੇ Diapers ਜਿਹੜੇ ਪੋਟੀ ਨਾਲ ਲੱਗੇ ਲਿਬੜੇ ਆ ਜਿਹੜੇ ਉਹ ਨਜ਼ਰ ਆ ਰਹੇ ਆ। ਕਿਤੇ ਨਾ ਕਿਤੇ ਤੁਸੀਂ ਗੁਰੂ ਦੇ ਗੁਣਾਗਾਰ ਹੋ ਮੇਰੇ ਵੀਰੋ। Amritsar ਸਿਫਤੀ ਦਾ ਘਰ Gurbani ਵਿੱਚ ਦਰਜ ਆ, ਕਿਰਪਾ ਕਰੇ ਗੁਰੂ ਹਮੇਸ਼ਾ ਰਵੇ। ਪਰ ਅੱਜ ਜਿਹੜਾ ਗੁੰਡਾਗਰਦੀ ਦਾ ਘਰ ਬਣ ਗਿਆ, ਨਸ਼ੇ ਦਾ ਘਰ ਬਣ ਗਿਆ, ਸੁਦਾਗਰ ਵੱਡੇ ਵੱਡੇ ਨਸ਼ੇ ਇੱਥੇ ਆ ਗਏ ਆ ਤੇ ਸਾਡੇ ਲੀਡਰ ਤੇ ਕੌਮ ਦੇ ਆਗੂ ਗਹਿਰੀ ਨੀਂਦ ਸੁੱਤੇ ਪਏ ਨੇ ਮੇਰੇ ਵੀਰ।
ਲੇਕਿਨ ਲੱਗਦਾ ਨਹੀਂ ਹੈ, ਜਦੋਂ ਅਸੀਂ ਪਹਿਲਾਂ ਵੀ ਇੱਕ ਵਾਰੀ ਖਬਰ ਕੀਤੀ ਸੀ ਉਦੋਂ ਵੀ ਕਿਹਾ ਗਿਆ ਸੀਗਾ ਕਿ ਸਿੱਖ ਸੰਗਤਾਂ ਨੂੰ ਇੱਥੇ ਪਹੁੰਚਣਾ ਚਾਹੀਦਾ ਵਾ ਕਿ ਇਹ Gurbani ਦੀਆਂ ਪੰਕਤੀਆਂ ਥੱਲੇ ਹੋਣੀਆਂ ਹੀ ਨਹੀਂ ਚਾਹੀਦੀਆਂ। ਇਹ ਜਾਂ ਤਾਂ ਬਹੁਤ ਟੌਪ ਤੇ ਹੁੰਦੀਆਂ ਤਾਂ ਵੀ ਸੋਹਣੀਆਂ ਲੱਗਦੀਆਂ ਕਿ ਲੋਕਾਂ ਦਾ ਹੱਥ ਗੰਦੇ ਮੰਦੇ ਹੱਥ ਨਾ ਲੱਗਦੇ। ਇੱਥੇ ਦੋ ਤਿੰਨ ਬੀਬੀਆਂ ਖੜੀਆਂ ਸਨ, ਉਹਨਾਂ ਨੇ ਪੈਰਾਂ 'ਚ ਚੱਪਲਾਂ ਪਾਈਆਂ ਸਨ, Gurbani ਦੀਆਂ ਪੰਕਤੀਆਂ ਦੇ ਲਾਗੇ ਚੱਪਲਾਂ ਪਾ ਕੇ ਖਲੋਤੇ ਹੋਏ। ਕੀ ਲੱਗਦਾ ਨਹੀਂ ਇਹ ਵੀ ਨਰਾਦਰ ਹੈ ਕਿਤੇ ਨਾ ਕਿਤੇ, ਤੇ ਉਹਨਾਂ ਨੂੰ ਚਾਹੀਦਾ ਕਿ ਇਹਨੂੰ ਥੋੜਾ ਜਿਹਾ ਉੱਪਰ ਥੱਲੇ ਕਰ ਦਿੱਤਾ ਜਾਵੇ ਤਾਂ ਜੋ ਕਿ ਇਹ ਸੋਹਣਾ ਲੱਗੇ ਲੋਕਾਂ ਨੂੰ ਵੀ, ਠੀਕ ਹੈ ਅਟਰੈਕਟਿਵ ਕਰਨ ਵਾਸਤੇ ਵਧੀਆ ਚੀਜ਼ ਹੈ, ਲੇਕਿਨ Gurbani ਦੇ ਨਾਲ ਨਰਾਦਰ ਤੇ ਕਿਸੇ ਵੀ ਜਿਹੜਾ ਸਿੱਖ ਕੌਮ ਨੂੰ ਕਦੀ ਬਰਦਾਸ਼ਤ ਨਹੀਂ ਹੋ ਸਕਦਾ।
ਨਹੀਂ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਇਹਦਾ ਇੱਕ ਹੱਲ ਹੋਰ ਹੋ ਸਕਦਾ ਸੀ ਭਾਈ ਸਾਹਿਬ। ਦੇਖੋ, ਜਗ੍ਹਾ ਬਹੁਤ ਸੋਹਣੀ ਹੈ, ਰਮਣੀਕ ਜਗ੍ਹਾ ਹੈ, ਉਹਨਾਂ ਦਾ ਉਪਰਾਲਾ ਵੀ ਚਲੋ ਨੇਕ ਆ, ਪਰ ਉਹਨਾਂ ਕੋਲ ਸਾਂਭ ਸੰਭਾਲ ਨਹੀਂ ਹੋਈ। ਉਹ ਸਿਰਫ ਵਿਊ ਲੈਣ ਤੱਕ ਸੀਮਤ ਰਹਿ ਗਏ ਜਾਂ ਆਪਣਾ ਨਾਮ ਖੱਟਣ ਤੱਕ ਸੀਮਤ ਰਹਿ ਗਏ ਜਿਨ੍ਹਾਂ ਨੇ ਵੀ ਕਰਵਾਇਆ ਹੈ। ਇੱਥੇ ਤੁਸੀਂ ਦੇਖੋ ਨਾ, ਬਰਸਾਤਾਂ ਦੇ ਵਿੱਚ ਇਹ ਬੱਸ ਸਟਾਪ ਆ, ਦੇਖੋ ਬੱਸਾਂ ਜਾ ਰਹੀਆਂ ਲਾਗੇ ਲਾਗੇ, ਇੱਥੇ ਸੰਗਤਾਂ ਆਉਂਦੀਆਂ ਜਾਂਦੀਆਂ, ਬੱਸੇ ਚੜ੍ਹਦੀਆਂ, ਆਟੋ ਤੇ ਚੜ੍ਹਦੀਆਂ ਜਾਂ ਕਿਸੇ ਦਾ ਵੇਟ ਕਰਦੀਆਂ ਵਾ। ਇੱਥੇ ਬਹੁਤ ਸੋਹਣੀ ਸ਼ੈੱਡ ਬਣ ਸਕਦੀ ਸੀ, ਸ਼ੈੱਡ ਦੇ ਉੱਪਰ ਜਿਹੜਾ ਇਹ ਲਿਖਾ ਸਕਦੇ ਸੀ ਇਹ, ਤੇ ਕਮ ਸੇ ਕਮ ਦੂਰੋਂ ਜਗਦਾ ਨਜ਼ਰ ਆਉਂਦਾ। ਹੁਣ ਤਾਂ ਜਗਦਾ ਤੇ ਇਹ ਵੀ ਨਜ਼ਰ ਆਉਂਦਾ ਹੋਏਗਾ, ਪਰ ਹੁਣ ਤਾਰਾਂ ਟੁੱਟੀਆਂ ਪਈਆਂ, ਹੁਣ ਕਿੱਥੇ ਜਗਣਾ ਇਹ? ਹੁਣ ਚਾਰੇ ਬੰਨੇ ਦੇਖੋ ਨਾ ਕਿ ਘਾਹ ਨੇ ਜਿਹੜਾ ਵਾ, ਬਰਸਾਤੀ ਘਾਹ ਨੇ ਉੱਪਰ ਤੱਕ ਜਿਹੜੀਆਂ ਆਪਣੀਆਂ ਜੜ੍ਹਾਂ ਫੈਲਾ ਲਈਆਂ ਵਾ ਤੇ ਇਹ Gurbani ਦੀਆਂ ਪੰਕਤੀਆਂ ਵੀ ਜਿਹੜੀਆਂ ਵਾ ਉਹ ਢੱਕੀਆਂ ਗਈਆਂ ਨੇ। ਇਸ ਕਰਕੇ ਮੇਰੇ ਵੀਰ ਇਹਨੂੰ ਸੰਭਾਲਣ ਦੀ ਲੋੜ ਆ, ਜਾਂ ਹੱਥ ਜੋੜ ਕੇ ਬੇਨਤੀ ਆ ਕਿ ਜੇਕਰ ਤੁਸੀਂ ਨਹੀਂ ਸੰਭਾਲ ਸਕਦੇ ਤੇ 4 ਦਿਨ ਵਿਊ ਦੇ ਕਰਕੇ ਜਿਹੜਾ ਵਾ ਉਹ ਕਮ ਸੇ ਕਮ ਇਹਦਾ ਨਿਰਾਦਰ ਤਾਂ ਨਾ ਕਰੋ ਮੇਰੇ ਵੀਰ। ਸਾਡਾ ਇੱਕ ਤਾਂ ਇਹ ਬੇਨਤੀ ਹੈ, ਜੇਕਰ ਆਹ ਖਬਰ ਤੁਹਾਡੇ ਤੱਕ ਪਹੁੰਚਦੀ ਹੈ, ਚਾਹੇ ਐਸਜੀਪੀਸੀ ਵੀ ਪਹੁੰਚ, ਉਹਨਾਂ ਤੱਕ ਵੀ ਖਬਰ ਪਹੁੰਚਦੀ ਹੈ, ਤੇ ਕਿਰਪਾ ਕਰਕੇ ਪਹਿਲਾਂ ਤੁਸੀਂ ਜਿਹੜਾ ਵੀ ਕੋਈ ਇਦਾਂ ਦਾ ਕੋਈ ਕਾਰਜ ਹੁੰਦਾ ਵਾ, ਖਾਸ ਕਰਕੇ Amritsar ਦਾ, ਇਹ ਤੁਹਾਡੀ ਬੜੀ ਹੀ ਬਰੀਕ ਅੱਖ ਆ ਵੀ ਜਿਹਦੇ ਨਾਲ ਇਹ ਚੀਜ਼ਾਂ ਕਵਰ ਵੇਖਣ ਨੂੰ ਮਿਲੀਆਂ ਵਾ। ਬੜੀ ਸੂਖਮ ਅੱਖ ਦੇ ਨਾਲ ਇਹ ਚੀਜ਼ਾਂ ਨਜ਼ਰ ਆਉਂਦੀਆਂ ਨੇ। ਤੇ ਵੇਖੋ ਹਜ਼ਾਰਾਂ ਲੋਕ ਕਿੱਥੋਂ ਦੇ ਲੰਘਦੇ ਆ, ਕਿਸੇ ਨੂੰ ਨਜ਼ਰ ਨਹੀਂ ਪਿਆ, ਕਿਸੇ ਨੂੰ ਵੀ ਕਮ ਸੇ ਕਮ ਇਧਰ ਧਿਆਨ ਦਿੰਦੇ ਹੀ ਨਹੀਂ ਆ। ਸਿੱਖ ਸੰਸਥਾਵਾਂ ਤੇ ਡਾਂਗਾਂ ਲੈ ਕੇ ਇੱਥੇ ਵੀ ਬੈਠੇ ਨੇ, ਪਰ ਕੋਈ ਨਹੀਂ ਪਹੁੰਚਦਾ। ਉਹ ਗਰੀਬ ਦੀ ਮੌਰਾਂ ਤੇ ਡਾਂਗ ਮਾਰਨ ਵਾਸਤੇ ਪਹੁੰਚ ਪਹੁੰਚ ਜਾਂਦੇ ਨੇ, ਪਰ ਇਹੋ ਜਿਹੀ ਪਹਿਲ ਕਦਮੀ ਕਰਨ ਵਾਸਤੇ ਕੋਈ ਵੀ ਨਹੀਂ ਪਹੁੰਚਦਾ।
ਮੈਂ ਹੀ ਪੁੱਛਣ ਲੱਗਾ ਸੀਗਾ ਕਿ ਬਹੁਤ ਸਾਰੀਆਂ ਸੰਸਥਾਵਾਂ ਸੀਗੀਆਂ, ਉਹਨਾਂ ਵੱਲੋਂ ਜਗ੍ਹਾ ਜਗ੍ਹਾ ਤੇ ਛਾਪੇਮਾਰੀਆਂ ਕੀਤੀਆਂ ਜਾਂਦੀਆਂ ਨੇ, ਗੁਟਕੇ ਸਾਹਿਬ ਫੜੇ ਜਾਂਦੇ ਨੇ, ਪੋਥੀਆਂ ਕੱਢੀਆਂ ਜਾਂਦੀਆਂ ਨੇ, ਗੁਰੂ ਗ੍ਰੰਥ ਸਾਹਿਬ ਜੀ ਦਾ ਜਿੱਥੇ ਨਰਾਦਰ ਹੁੰਦਾ ਉੱਥੇ ਪਹੁੰਚਿਆ ਜਾਂਦਾ। ਇਹ ਵੀ ਤੇ Gurbani ਦੀ ਪੰਕਤੀਆਂ ਦਾ ਨਰਾਦਰ ਹੈ, ਇੱਥੇ ਕਿਉਂ ਨਹੀਂ ਪਹੁੰਚ ਪਾਉਂਦੇ? ਉਹਨਾਂ ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਨੂੰ ਇੱਥੇ ਪਹੁੰਚਣਾ ਚਾਹੀਦਾ, ਕੁਝ ਚੰਦ ਪੈਸੇ ਲਾ ਕੇ ਇਸ ਦੀ ਸਫਾਈ ਜਿਹੜੀ ਆ ਉਹ ਕਰਵਾ ਦਿੱਤੀ ਜਾਣੀ ਚਾਹੀਦੀ ਹੈ?
ਆ ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਚਲੋ ਮੈਂ ਤਾਂ ਬੇਨਤੀ ਕਰ ਸਕਦਾ ਵਾਂ ਕਿ ਪਹਿਲਾਂ ਨਹੀਂ ਤਾਂ ਹੁਣ ਤਾਂ ਧਿਆਨ ਦੇ ਵਿੱਚ ਆ ਗਿਆ ਨਾ, ਤੇ ਕਿਰਪਾ ਕਰਕੇ ਹੁਣ ਹੀ ਕਰਿਓ। ਦੋ ਕੁ ਭੈਣ ਭਰਾ ਇੱਥੇ ਜਾਂ ਜਿਨ੍ਹਾਂ ਨੇ ਇਹ ਫਰਜ਼ ਤੇ ਉਹਨਾਂ ਦਾ ਪਹਿਲਾਂ ਬਣਦਾ ਜਿਨ੍ਹਾਂ ਨੇ ਇਹ ਚੀਜ਼ ਕਰਵਾਈ ਹੈ, ਜਿਹੜੀ ਫਾਊਂਡੇਸ਼ਨ ਨੇ ਕਰਾਈ ਹੈ। ਇੱਕ ਮਾਲੀ ਰੱਖ ਲੈਣਾ, ਮਹੀਨੇ ਬਾਅਦ ਦੀ 15 ਦਿਨਾਂ ਬਾਅਦ ਜਿਹੜੀ ਕਟਿੰਗ ਹੋਵੇ, ਖੂਬਸੂਰਤੀ ਜਿਹੜਾ ਵਾ ਲਗਾਇਆ ਹੋਵੇ ਤੇ ਬੜਾ ਸੋਹਣਾ ਲੱਗੇਗਾ, ਪਲੇਸ ਬਣੇਗਾ, ਲੋਕਾਂ ਦੇ ਫੋਟੋਆਂ ਖਿਚਵਾਉਣ ਦੇ ਕੰਮ ਆਏਗਾ, ਇੱਕ ਦਿੱਖ ਦਾ ਕੰਮ ਕਰੇਗਾ, ਦ੍ਰਿਸ਼ ਸੋਹਣਾ ਲੱਗੇਗਾ, ਕਿਉਂਕਿ Gilden gate ਵਿੱਚੋਂ ਬੜਾ ਸੋਹਣਾ ਵਿਊ ਬਣਦਾ ਵਾ। ਇਸ ਕਰਕੇ ਉਹਨੂੰ ਵੀ ਸੰਭਾਲਣ ਦੀ ਲੋੜ ਆ। ਵੇਖੋ ਉੱਤੋਂ ਰੰਗ ਉਹਦਾ ਵੀ ਫੇਟ ਪਿਆ ਵਾ, ਉੱਥੇ ਵੀ ਕਬੂਤਰਾਂ ਨੇ ਜਿਹੜਾ ਵਿੱਠਾਂ ਕਰ ਕਰਕੇ ਉਹਦਾ ਜਿਹੜਾ ਰੰਗ ਫੇਟ ਕੀਤਾ ਪਿਆ, ਪਰ ਕਿਸੇ ਲੀਡਰ ਦਾ, ਕਿਸੇ ਧਾਰਮਿਕ ਆਗੂ ਦਾ ਉੱਧਰ ਖਿਆਲ ਨਹੀਂ ਹੈਗਾ ਮੇਰੇ ਵੀਰ।
ਲੇਕਿਨ ਇੱਥੋਂ ਕਈ ਧਾਰਮਿਕ ਆਗੂ ਲੰਘਦੇ ਵੀ ਹੋਣਗੇ। ਮੇਨ ਰਸਤਾ ਆ ਜਲੰਧਰ ਦਿੱਲੀ ਨੂੰ ਜਾਣ ਵਾਸਤੇ, ਇੱਧਰ ਖੱਬੇ ਪਾਸੇ ਵੇਖੀਏ ਤੇ ਬਟਾਲਾ ਨੂੰ ਜਾਣ ਵਾਸਤੇ ਜਾਂ ਤੁਸੀਂ ਅਟਾਰੀ ਨੂੰ ਸੋਚ ਸਕਦੇ ਹੋ। ਬੜੇ ਵੱਡੇ ਆਗੂ ਵੀ ਇੱਥੇ ਰਹਿੰਦੇ ਲਾਗੇ ਛਾਗੇ, ਮੈਂ ਨਾਂ ਨਹੀਂ ਉਹਨਾਂ ਦਾ ਲੈਣਾ ਚਾਹੁੰਦਾ। ਕੀ ਲੱਗਦਾ ਉਹਨਾਂ ਦੀ ਨਜ਼ਰ ਨਹੀਂ ਪਈ? ਨਹੀਂ ਤਾਂ ਡੰਡਾ ਲੈ ਕੇ ਤੇ ਅਸੀਂ ਮਿੰਟੋ ਮਿੰਟ ਉੱਥੇ ਪਹੁੰਚ ਜਾਂਦੇ ਆ। ਮੈਂ ਕਿਸੇ ਦਾ ਵਿਰੋਧੀ ਨਹੀਂ ਆ, ਮੈਨੂੰ ਆਪ ਨੂੰ ਦੁੱਖ ਲੱਗਾ, ਮੈਂ ਤੁਹਾਨੂੰ ਸਪੈਸ਼ਲ ਰੀਚ ਕੀਤੀ ਕਿ ਮੈਂ ਚਾਹੁੰਦਾ ਸੀਗਾ ਕਿ ਇਹ ਆਵਾਜ਼ ਚੁੱਕੀ ਜਾਵੇ। ਕੀ ਲੱਗਦਾ ਨਹੀਂ ਕਿ ਉਹਨਾਂ ਦਾ ਫਰਜ਼ ਬਣਦਾ ਸੀਗਾ ਕਿ ਜੇਕਰ ਮੈਂ ਇੱਕ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਵਾਂ, ਲੇਕਿਨ ਮੇਰੇ ਕੇਸ ਕਤਲ ਨੇ, ਮੇਰਾ ਹਿਰਦਾ ਜਿਹੜਾ ਵਲੂੰਧਰਦਾ ਹੋਇਆ ਨਜ਼ਰ ਆ ਰਿਹਾ ਸੀ ਜਦੋਂ ਮੈਂ ਪੰਕਤੀਆਂ ਨੇ ਵੇਖਿਆ ਔਰ ਇੱਥੇ ਜੋ ਸ਼ਰਾਬ ਦੀਆਂ ਬੋਤਲਾਂ ਵੇਖੀਆਂ ਸੀਗੀਆਂ, ਤਾਂ ਇਹਨਾਂ ਨੂੰ ਨਹੀਂ ਲੱਗਦਾ ਸੀਗਾ ਖਿਲਾਰ ਕੇ ਆਪ ਹੀ ਵੇਖ ਲੈਂਦੇ 2 ਮਿੰਟ ਅਸੀਂ?
ਨਹੀਂ, ਬਿਲਕੁਲ ਚਾਹੀਦਾ ਵਾ। ਤੁਹਾਡਾ ਧੰਨਵਾਦ ਕਰਦਾ ਵਾਂ ਮੈਂ, ਤੁਸੀਂ ਇੱਕ ਪੱਤਰਕਾਰਤਾ ਦੇ ਨਾਲ ਦੇ ਨਾਲ ਇੱਕ ਸਿੱਖ ਹੋਣ ਦਾ ਫਰਜ਼ ਵੀ ਚੰਗੇ ਨਿਭਾ ਰਹੇ ਹੋ। ਅਸੀਂ ਤੁਹਾਡੇ ਤੋਂ ਆਸ ਕਰਦੇ ਹਾਂ ਕਿ Amritsar ਸ਼ਹਿਰ ਦੇ ਵਿੱਚ ਜਿੰਨੇ ਵੀ ਕਿਤੇ ਨਾ ਕਿਤੇ ਕੋਈ ਮਾੜਾ ਧੰਦਾ ਹੋ ਰਿਹਾ ਜਾਂ ਕਿਤੇ Gurbani ਦਾ ਨਿਰਾਦਰ ਹੋ ਰਿਹਾ ਜਾਂ ਕਿਤੇ ਵੀ ਕਿਤੇ ਸਾਡੀ ਢਾਹ ਲੱਗਦੀ ਹੈ ਸਾਡੀ ਸਿੱਖ ਸ਼ਖਸੀਅਤਾਂ ਨੂੰ ਜਾਂ ਕਿਤੇ Gurbani ਨੂੰ, ਤੇ ਕਿਰਪਾ ਕਰਕੇ ਪਹਿਲ ਦੇ ਆਧਾਰ ਤੇ ਬੋਲਿਆ ਕਰੋ, ਅਸੀਂ ਹਾਜ਼ਰ ਹਾਂ ਮੇਰੇ ਵੀਰ। ਦੂਜੀ ਚੀਜ਼ ਇਹ ਆ, ਆਸ ਕਰਦਾ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਡਾਂਗਾ ਕੱਢ ਕੇ ਆ ਜਾਂਦੇ ਆ, ਉਹ ਹੋ ਸਕਦਾ ਵਾ ਸ਼ਾਮ ਤੱਕ ਜਾਂ ਕੱਲ੍ਹ ਤੱਕ ਜਿਹੜਾ ਵਾ ਉਹ ਦਾਤਰੀਆਂ ਲੈ ਕੇ ਆ ਜਾਣ,
ਚੰਗਾ ਲੱਗੂਗਾ।
ਮੈਂ ਕਹਿੰਦਾ ਇੱਕ ਚੰਗਾ ਮੈਸੇਜ ਦੇਣੇਗਾ, ਇੱਕ ਚੰਗੇ ਗੁਰਸਿੱਖ ਦੀ ਜਿਹੜੀ ਆ ਉਹ ਆਪਣੀ ਮੱਤ ਜਿਹੜੀ ਉਹ ਦੇਖਣ ਨੂੰ ਮਿਲੇਗੀ। ਜਾਂ ਉਹਨਾਂ ਤੋਂ ਪਹਿਲਾਂ ਜੇ ਫਾਊਂਡੇਸ਼ਨ ਨੇ ਕਰਾਇਆ ਵਾ, ਹੋ ਸਕਦਾ ਕੱਲ੍ਹ ਤੱਕ ਉਹ ਕਰਵਾ ਦੇਣ, ਤਾਂ ਸਾਡਾ ਬੋਲਿਆ ਤੇ ਤੁਹਾਡਾ ਇਹ ਕਾਰਜ ਕੀਤਾ ਹੋਇਆ ਕਿਤੇ ਨਾ ਕਿਤੇ ਥਾਂ ਪੈ ਜਾਏਗਾ।
ਲੇਕਿਨ ਮੈਂ ਇੱਕ ਹੋਰ ਆਪਣੇ ਚੈਨਲ ਤੇ ਇੱਕ ਖਬਰ ਵੇਖੀ ਸੀਗੀ, ਜਿਸ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਰਸਤਿਆਂ ਦੇ ਵਿੱਚ ਜਿਹੜੇ ਮੁੰਡੇ ਕੈਮਰਾਮੈਨ ਸੀਗੇ, ਉਹਨਾਂ ਦੇ ਕੈਮਰੇ ਤੱਕ ਖੋਹੇ ਗਏ। ਗੁਰੂ ਮਹਾਰਾਜ ਨੇ, ਗੁਰੂ ਰਾਮਦਾਸ ਸਾਹਿਬ ਨੇ ਲਾਗੇ ਲਿਆ ਲਿਆ ਕਿੱਤੇ ਵਸਾਏ ਸੀਗੇ, ਛੋਟੇ ਛੋਟੇ ਕੰਮ, ਜਿਵੇਂ ਲੂਣ ਮੰਡੀ ਹੈ, ਆਟਾ ਮੰਡੀ ਹੈ, ਬੜੀਆਂ ਮੰਡੀਆਂ ਵਸਾਈਆਂ। ਕੀ ਲੱਗਦਾ ਨਹੀਂ ਕਿ ਜੇਕਰ ਉਹ ਗਲਤੀ ਕਰਦੇ ਪਏ ਸੀ, ਉਹਨਾਂ ਨੂੰ ਸਮਝਾਇਆ ਜਾ ਸਕਦਾ ਸੀਗਾ? ਔਰ ਜੇਕਰ ਇਹ ਗਲਤੀ ਹੈ ਤੇ ਇੱਥੇ ਵੀ ਆ ਕੇ ਜਿਹੜਾ ਉਹਨੂੰ ਸਮਝਾਇਆ, ਇਹਨੂੰ ਸਹੀ ਕੀਤਾ ਜਾ ਸਕਦਾ, ਦਰੁਸਤ ਕੀਤਾ ਜਾ ਸਕਦਾ। ਬੇਸ਼ੱਕ ਕਿਸੇ ਬੰਦੇ ਨੇ ਗਲਤ ਕਰਤਾ ਸੀ। ਮੈਂ ਕੰਪਨੀ ਜਿਹੜੇ ਜਿਨ੍ਹਾਂ ਨੇ ਇੱਥੇ ਸੇਵਾ ਕਰਾਈ, ਮੈਂ ਉਹਨਾਂ ਦਾ ਨਾਮ ਵੀ ਦੱਸ ਦੇਣਾ। ਫਿੱਕੀ ਫਲੋ ਸੰਸਥਾ ਆ, ਕੁੜੀਆਂ ਦੀ ਸੰਸਥਾ ਆ, ਕਾਫੀ ਅੱਛੇ ਘਰ ਪਰਿਵਾਰ ਚੋਂ ਕੁੜੀਆਂ ਨੇ, ਬਹੁਤ ਵਧੀਆ Amritsar 'ਚ ਕੰਮ ਕਰਦੀਆਂ ਨੇ। ਲੇਕਿਨ ਕੀ ਲੱਗਦਾ ਨਹੀਂ ਉਹਨਾਂ ਦੇ ਨਜ਼ਰ ਨਹੀਂ ਜੇ ਪਈ ਤੇ ਇਹਨਾਂ ਨੂੰ ਇਹ ਨਜ਼ਰ ਪਾ ਲੈਂਦੇ ਰਾਦਰ ਦੈਨ ਕਿਸੇ ਦੇ ਕਿੱਤਾ ਖੋਹਣ ਨਾਲੋਂ?
ਨਹੀਂ, ਬਿਲਕੁਲ। ਵੇਖੋ ਨਾ, ਇੱਕ ਅੱਜ ਅਸੀਂ ਕਹਿ ਰਹੇ ਹਾਂ ਕਿ ਹਰ ਕਿੱਤੇ ਦੇ ਵਿੱਚ ਪ੍ਰਵਾਸੀ ਜਿਹੜਾ ਵਾ ਆਪਣੀਆਂ ਮੱਲਾਂ ਮਾਰ ਰਿਹਾ। ਦਰਬਾਰ ਸਾਹਿਬ ਦੇ ਨੇੜੇ ਤੇੜੇ ਵੀ ਰੇਹੜੀਆਂ ਲੱਗੀਆਂ ਨੇ, ਪਰ ਜੇ ਉੱਥੇ ਸਾਡੇ ਪੰਜਾਬੀ ਮੁੰਡੇ, ਚਾਹੇ ਉਹ ਹਿੰਦੂ ਪਰਿਵਾਰ ਨਾਲ ਸੰਬੰਧ ਰਿਹਾ, ਸਿੱਖ ਨਾਲ ਰੱਖਦੇ, ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਆ, ਪਰ ਕਰਨ ਤੇ ਉਹ ਲੋਕਾਂ ਦੀ ਆਪਣੀ ਕਿਰਤ ਕਰਦੇ ਪਏ ਸੀ ਨਾ। ਹਾਂ, ਉਹਨਾਂ ਦਾ ਕਿਰਤ ਕਰਨ ਦਾ ਤਰੀਕਾ ਗਲਤ ਹੋ ਸਕਦਾ, ਉਹ ਉਹਨਾਂ ਨੂੰ ਸੁਧਾਰਿਆ ਜਾ ਸਕਦਾ। ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਪਿਆਰ ਦੇ ਨਾਲ, ਮੈਂ ਵੀ ਇਹ ਕੋਸ਼ਿਸ਼ ਕਰ ਚੁੱਕਾ। ਇਸੇ ਕੰਮ ਤੋਂ ਇੱਕ ਵਾਰੀ ਲੜਾਈ ਵੀ ਹੋ ਚੁੱਕੀ ਹੈ। ਉਹਨਾਂ ਲੋਕਾਂ ਨੂੰ ਤਾੜਨਾ ਦੇ ਕੇ ਸਮਝਾਇਆ ਜਾ ਸਕਦਾ ਸੀ, ਲੇਕਿਨ ਉਹਨਾਂ ਦੇ ਜਿਹੜੇ ਮਹਿੰਗੇ ਮਹਿੰਗੇ ਲੱਖ ਲੱਖ 2-2 ਲੱਖ ਦੇ ਭਾਈ ਜੀ ਕੈਮਰੇ ਆ, ਪਤਾ ਨਹੀਂ ਉਹਨਾਂ ਦੇ ਵਿਚਾਰਿਆਂ ਨੇ ਕਿਸ਼ਤਾਂ ਤੇ ਲੈ ਕੇ ਆਏ ਆ, ਕਿੱਦਾਂ ਕਿੱਥੋਂ ਅਰੇਂਜ ਕਰਕੇ ਲੈ ਕੇ ਆਏ ਆ, ਸੋਚਿਆ ਪਰ ਨਹੀਂ, ਆਪਾਂ ਬਸ ਡਾਂਗ ਲੈ ਕੇ ਉੱਥੇ ਜਾਣਾ ਸ਼ੁਰੂ ਕੀਤਾ। ਖੁਸਰੇ ਵੀ ਉੱਥੇ ਮੰਗਦੇ ਆ, ਤੰਗ ਪਰੇਸ਼ਾਨ ਕਰਦੇ ਆ ਸੰਗਤ ਨੂੰ। ਮੈਂ ਇਸ ਚੀਜ਼ ਦੀ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿੰਘ ਨਾਲ ਲੈ ਕੇ ਤੇ ਮੰਗ ਰੱਖੀ ਸੀ ਕਿ ਭਾਈ ਸ਼ਰਧਾਲੂਆਂ ਨੂੰ ਤੰਗ ਕਰਦੇ ਇਹ ਲੋਕ, ਇਹਨਾਂ ਨੂੰ ਕਮ ਸੇ ਕਮ ਸਮਝਾਇਆ ਜਾਵੇ। ਤੇ ਇਹ ਉਦੋਂ ਦੀ ਮੈਨੂੰ ਵੇਖਣ ਨੂੰ ਚੀਜ਼ ਮਿਲੀ ਵੀ ਘਟੀ ਹੈ, ਹੋ ਸਕਦਾ ਬੰਦ ਨਾ ਹੀ ਹੋਵੇ ਲੇਕਿਨ ਘਟੀ ਹੈ, ਕਿਉਂਕਿ ਅਸੀਂ ਵੀ ਜਾਂਦੇ ਹੀ ਆ, ਘੱਟ ਦੇਖਣ ਨੂੰ ਮਿਲਦੀ ਆ। ਇੱਕ ਦੋ ਵਾਰੀ ਮੈਂ ਵੀ ਇਸ ਚੀਜ਼ ਦਾ ਸ਼ਿਕਾਰ ਹੋਇਆ। ਸੋ ਪੰਜਾਬੀਆਂ ਨੂੰ ਪੰਜਾਬੀ ਦੀ ਲੱਤ ਖਿੱਚਣ ਦੀ ਲੋੜ ਨਹੀਂ ਆ, ਪੰਜਾਬੀਆਂ ਨੂੰ ਪੰਜਾਬੀ ਦੀ ਬਾਂਹ ਫੜਨ ਦੀ ਲੋੜ ਆ, ਪੰਜਾਬੀਆਂ ਨੂੰ ਕਿੱਤੇ ਖੋਲ੍ਹ ਕੇ ਦੇਣ ਦੀ ਲੋੜ ਆ। ਹਰੇਕ ਕਿੱਤਾ ਤੁਹਾਡੀ ਇਮਾਨਦਾਰੀ ਤੇ ਤੁਹਾਡੇ ਪੰਜਾਬ ਪੰਜਾਬੀਅਤ ਦੀ ਇਮਾਨਦਾਰੀ ਨਾਲ ਜੁੜਿਆ ਹੋਣਾ ਚਾਹੀਦਾ। ਉਹਦੇ ਵਿੱਚ ਭਿੱਜ ਕੇ ਪੰਜਾਬ ਪੰਜਾਬੀਅਤ ਦੀ ਲੋਕਾਂ ਦੀ ਸੇਵਾ ਕਰੋ, ਬਹੁਤ ਵਧੀਆ। ਆਪਣੇ ਕਿੱਤੇ ਦੇ ਨਾਲ ਕੋਈ ਇੱਦਾਂ ਦਾ ਕੰਮ ਨਾ ਕਰੋ ਕਿ ਤੁਹਾਡੀ ਸ਼ਖਸੀਅਤ ਉਂਗਲ ਚੱਕ ਸਕੇ। ਬਸ।
ਕੀ ਸਮਾਜ ਸੇਵੀ ਸੰਸਥਾਵਾਂ ਨੂੰ ਹੁਣ ਕੀ ਹੋਰ ਅਪੀਲ ਕਰਨਾ ਚਾਹੋਗੇ? ਲੱਗਦਾ ਕਿ ਉਹ ਪਹੁੰਚਣਗੀਆਂ ਇੱਥੇ? ਜੇ ਨਹੀਂ ਪਹੁੰਚਦੇ ਤੁਸੀਂ ਕਰਵਾਓਗੇ ਸਫਾਈ?
ਮੈਂ ਬੇਨਤੀ ਇਹ ਕਰਨਾ ਚਾਹੁੰਦਾ ਮੇਰੇ ਵੀਰ ਵੀ ਥੋੜ੍ਹੇ ਦਿਨ ਪਹਿਲਾਂ ਇੱਥੇ ਲਾਗੇ ਮਕਬੂਲਪੁਰਾ ਏਰੀਆ ਪੈਂਦਾ, ਤੁਸੀਂ ਕਰ ਰਹੇ ਹੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਦਾ, ਆਪਾਂ ਪਹਿਲੇ ਦਿਨ ਗੱਲ ਕੀਤੀ ਹੈ। ਥੋੜ੍ਹੇ ਦਿਨ ਪਹਿਲਾਂ ਉਹ ਜਨਤਾ ਨੇ ਇੱਥੇ ਆਣ ਕੇ ਜਿਹੜਾ ਵਾ ਨਾ ਧਰਨਾ ਦਿੱਤਾ।
ਵੀ ਸਾਡੇ ਤੇ ਘਰਾਂ 'ਚ ਪਾਣੀ ਵੜ ਗਿਆ, ਗੰਦੇ ਸੀਵਰੇਜਾਂ ਦਾ।
ਹੂੰ
ਸੋ Amritsar ਕਾਰਪੋਰੇਸ਼ਨ ਦਾ ਬਹੁਤ ਮਾੜਾ ਹਾਲ ਆ ਭਾਈ, ਇਹ ਗੱਲ ਸੱਚ ਆ।
ਹੂੰ ਹੂੰ
ਅਸੀਂ ਵੀ ਦੇਖ ਕੇ ਆਏ ਸ਼ਹਿਰਾਂ ਦੇ ਵਿੱਚ, ਜਾਂ ਲੰਘ ਕੇ ਆਏ ਆ। ਆ ਤੁਸੀਂ ਦੂਰ ਕੀ ਜਾਣਾ ਵਾ, ਇੱਥੋਂ ਜਦੋਂ ਬਾਰਿਸ਼ ਪਏਗੀ ਨਾ, ਆ ਜਦੋਂ ਨਾਲ ਹੀ ਮੁੜਦੇ ਆ ਤੇ ਦੇਖਿਓ ਇੱਥੇ ਪਾਣੀ ਦਾ ਕਿੰਨਾ ਮਾੜਾ ਹਾਲ ਆ।
ਹਾਂਜੀ, ਬਿਲਕੁਲ ਬਿਲਕੁਲ।
ਅਗਲੇ ਬੰਨੇ ਟ੍ਰੈਫਿਕ ਜਾਮ ਮਾਨਾ ਵਾਲੇ ਤੱਕ ਜਿਹੜਾ ਵਾ ਇਦਾਂ ਹੀ ਰਹਿੰਦੀ ਹੈ, ਹਨਾ।
ਹਾਂ।
ਸੋ ਇਹ ਚੀਜ਼ਾਂ ਨੂੰ ਸੁਧਾਰ ਕਰਨ ਦੀ ਲੋੜ ਆ ਮੇਰੇ ਵੀਰ।
ਹੂੰ ਹੂੰ
ਆਪਾਂ ਉਂਗਲਾਂ ਨਾ ਚੱਕੀਏ। ਜੇ ਇਹ ਸਰਕਾਰੀ ਅਫਸਰ ਆ, ਇਹਨਾਂ ਕੋਲ ਸਭ ਕੁਝ ਆ, ਸਰਕਾਰੀ ਸਿਸਟਮ ਦੇ ਅਧੀਨ, ਜਿੱਦਣ ਇਹ ਆਪਣੀਆਂ ਕੁਰਸੀਆਂ ਛੱਡ ਕੇ ਆਉਣ, ਸਾਨੂੰ ਆਵਾਜ਼ ਮਾਰਨ, ਅਸੀਂ ਆਪਣੇ ਕੱਪੜੇ ਲਾਹ ਕੇ ਵੀ ਭਾਜੀ ਇੱਥੇ ਸੇਵਾ ਕਰਨ ਨੂੰ ਤਿਆਰ ਆ ਮੇਰੇ ਨਾਲ।
ਹੂੰ ਤੁਸੀਂ Gilden gate ਦੀ ਵੀ ਗੱਲ ਕੀਤੀ, ਪ੍ਰਕਾਸ਼ ਸਿੰਘ ਬਾਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ 2016 ਦੇ ਵਿੱਚ ਇਹ ਗੇਟ ਬਣਾਇਆ ਗਿਆ, ਤਰਸਯੋਗ ਹਾਲਾਤ 'ਚ ਹੈ, ਕਿਸੇ ਸਮੇਂ ਵੀ ਵੱਡਾ ਹਾਦਸਾ ਹੋ ਸਕਦਾ। ਸਾਨੂੰ ਨਜ਼ਰ ਆ ਰਿਹਾ, ਪ੍ਰਸ਼ਾਸਨ ਨੂੰ ਕਿਉਂ ਨਹੀਂ ਨਜ਼ਰ ਆ ਪਾ ਰਿਹਾ?
ਨਜ਼ਰ ਸਭ ਨੂੰ ਆ ਰਿਹਾ। ਜਿੱਦਣ ਕਿਸੇ ਦਾ ਆਲਾ ਅਧਿਕਾਰੀ ਦਾ ਜਾਂ ਕਿਤੇ ਮਿਨਿਸਟਰ ਦਾ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਕੋਈ ਜੀ ਜਾਏਗਾ ਨਾ, ਚੀਕਾਂ ਫਿਰ ਨਿਕਲਣਗੀਆਂ।
ਹੂੰ ਹੂੰ
ਇਹ ਗੱਲ ਮੇਰੀ ਯਾਦ ਰੱਖੋ। ਪ੍ਰਕਾਸ਼ ਸਿੰਘ ਬਾਦਲ ਨੇ ਬਣਾਤਾ, ਵਧੀਆ ਗੱਲ ਆ, ਪਰ ਇਹ ਦੁਨੀਆ ਤੋਂ ਚਲੇ ਗਏ।
ਹੂੰ
ਪਰ ਫਿਰ ਗੱਲ ਹੋਈ ਨਾ, ਬਣਾਉਣ ਵਾਲਾ ਬਣਾ ਦਿੰਦਾ, ਲੇਕਿਨ ਉਹਨੂੰ ਬਰਕਰਾਰ ਰੱਖਣ ਵਾਲੇ ਬਰਕਰਾਰ ਰੱਖਣ ਸਭ ਤੋਂ ਵੱਡੀ ਗੱਲ ਹੁੰਦੀ ਹੈ।
ਹੂੰ
ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀ ਆਸ ਕਰਦਾ, ਕਾਰਪੋਰੇਸ਼ਨ ਤੋਂ ਸਭ ਤੋਂ ਪਹਿਲਾਂ ਆਸ ਕਰਦਾ, Amritsar ਦੇ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਗਲੀ ਗਲੀ ਦਰ ਦਰ ਜਾ ਕੇ ਜਿਹੜਾ ਨਾ ਉਹ ਇਸ ਚੀਜ਼ਾਂ ਦਾ ਖਿਆਲ ਰੱਖੋ, ਤਾਂ ਜੋ Amritsar ਸਿਫਤੀ ਦਾ ਘਰ ਜਿਹੜਾ ਵਾ ਉਹ ਬਣਿਆ ਸੀ, ਬਣਿਆ ਹੈ ਤੇ ਗੁਰੂ ਕਿਰਪਾ ਕਰੇ ਬਣਿਆ ਰਵੇ।
ਹੂੰ ਬਿਲਕੁਲ, ਗੁਰੂ ਸਾਹਿਬ ਦੀ ਕਿਰਪਾ ਇਸੇ ਤਰ੍ਹਾਂ ਹੀ Amritsar ਤੇ ਨਜ਼ਰ ਆਵੇਗੀ। ਲੇਕਿਨ ਕਿਤੇ ਨਾ ਕਿਤੇ ਤੁਹਾਨੂੰ ਇਸ ਜਗ੍ਹਾ ਦੀ ਚਾਰੋਂ ਪਾਸੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਦਿਖਾਵਾਂਗਾ। ਬੇਸ਼ੱਕ ਖੰਡਾ ਸਾਹਿਬ ਦੇ ਜਿਹੜੇ ਨੇ ਉਹ ਇੱਥੇ ਸੁਸ਼ੋਭਿਤ ਕੀਤੇ ਗਏ ਨੇ, ਲੇਕਿਨ ਉਸ ਦੇ ਥੱਲੇ ਜਿਹੜੀ ਗੰਦਗੀ ਆ ਉਸ ਨੂੰ ਵੀ ਅਸੀਂ ਨਜ਼ਰ ਅੰਦਾਜ਼ ਨਹੀਂ ਕਰ ਸਕਦੇ। ਹਾਲਾਂਕਿ ਬਹੁਤ ਪਵਿੱਤਰ ਜਿਹੜਾ ਸੀਗਾ ਇਹ ਸਿੰਬਲ ਜਿਹੜਾ ਸਾਡੇ ਵਾਸਤੇ ਮੰਨਿਆ ਜਾਂਦਾ, ਲੇਕਿਨ ਜੇਕਰ ਇੱਥੇ ਦੀ ਗੱਲ ਕੀਤੀ ਜਾਵੇ ਤੁਸੀਂ ਵੇਖ ਸਕਦੇ ਹੋ ਕਿ ਜਗ੍ਹਾ ਜਗ੍ਹਾ ਤੇ ਘਾਹ ਜਿਹੜਾ ਹੈ ਉੱਗਿਆ ਹੋਇਆ ਹੈ, ਵਿੱਚ ਕਾਫੀ ਗੰਦਗੀ ਜਿਹੜੀ ਹੈ ਉਹ ਵੀ ਨਜ਼ਰ ਆ ਰਹੀ ਹੈ। Gurbani ਦੇ ਵਿੱਚ ਤੇ ਚਲੋ ਦਰਜ ਹੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਗੁਰੂ ਸਾਹਿਬਾਨ ਨੇ ਵੀ Amritsar ਨੂੰ Amritsar ਸਿਫਤੀ ਦਾ ਘਰ ਦਾ ਜਿਹੜਾ ਸੀਗਾ ਉਹ ਲਿਖਿਆ ਹੋਇਆ। ਦੂਸਰੇ ਪਾਸੇ ਜੇਕਰ ਤੁਹਾਨੂੰ Amritsar ਸਿਫਤੀ ਦੇ ਘਰ ਦੀ ਤਸਵੀਰ ਦਿਖਾਵਾਂ ਤਾਂ ਸ਼ਾਇਦ ਤੁਹਾਨੂੰ ਵੀ ਇਹ ਤਸਵੀਰਾਂ ਵੇਖ ਕੇ ਗੁੱਸਾ ਜ਼ਰੂਰ ਆਵੇਗਾ ਕਿ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਜ਼ਰੂਰ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਹਾਲਾਂਕਿ ਘਰ ਦੇ ਵਿੱਚ ਉਹ ਰਾਰੇ ਦਾ ਜਿਹੜਾ ਸ਼ਬਦ ਆ ਉਹ ਜ਼ਰੂਰ ਟੁੱਟਾ ਹੋਇਆ, ਕਿਸੇ ਦਾ ਧਿਆਨ ਜਿਹੜਾ ਹੈ ਜਿਸ ਕੰਪਨੀ ਵੱਲੋਂ ਵੀ ਜਿਹੜਾ ਜਾਂ ਜਿਸ ਸੰਸਥਾ ਵੱਲੋਂ ਵੀ ਰਾਇਆ ਲਵਾਇਆ ਗਿਆ ਹੋਊਗਾ ਸ਼ਾਇਦ ਉਹਨੂੰ ਨਜ਼ਰ ਨਹੀਂ ਆਇਆ ਹੋਊਗਾ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਦਾ ਬੋਰਡ ਜ਼ਰੂਰ ਲਗਾਇਆ ਕਿ 3 ਸਾਲ ਦੀ ਕੈਦ ਹੋ ਸਕਦੀ ਹੈ ਜੇਕਰ ਕੋਈ ਵੀ ਵਾਹਨ ਚਲਾਉਂਦਾ ਹੋਇਆ ਬੱਚਾ ਨਜ਼ਰ ਆਇਆ। ਲੇਕਿਨ ਘਰ ਦੇ ਜੇਕਰ ਪੁਲਿਸ ਚਾਹੁੰਦੀ ਤਾਂ ਪੁਲਿਸ ਵੀ ਇਸ ਦਾ ਕੰਮ ਜਿਹੜਾ ਸੀ ਕਿ ਜ਼ਰੂਰ ਕਰਵਾ ਸਕਦੀ ਸੀ, ਕਿਉਂਕਿ ਲਿਖਿਆ ਗਿਆ Amritsar ਸਿਫਤੀ ਦਾ ਘਰ। ਜੇਕਰ ਬਾਣੀ ਦੇ ਵਿੱਚ ਇਹ ਚੀਜ਼ਾਂ ਦਰਜ ਨੇ ਤੇ ਇਸ ਦਾ ਨਿਰਾਦਰ ਵੀ ਜਿਹੜਾ ਹੈ ਉਹ ਜ਼ਰੂਰ ਹੋਇਆ। ਸਾਡਾ ਫਰਜ਼ ਬਣਦਾ ਸੀਗਾ, punjabi lok channel ਦਾ ਫਰਜ਼ ਬਣਦਾ ਸੀਗਾ ਕਿ ਅਸੀਂ ਜਿਹੜਾ ਸੀਗਾ ਜ਼ਰੂਰ ਇਸ ਚੀਜ਼ ਦੀ ਜਿਹੜੀ ਹੈ ਉਹ ਜ਼ਰੂਰ ਆਵਾਜ਼ ਜਿਹੜੀ ਹੈ ਉਹ ਚੁੱਕੀ ਜਾਵੇ। ਵੀਰ ਜੀ, ਕੀ ਕਹਿਣਾ ਚਾਹੋਗੇ? ਘਰ ਦਾ ਰਾਰਾ ਟੁੱਟਾ, ਰਾਰਾ ਨਜ਼ਰ ਨਹੀਂ ਕਿਸੇ ਨੂੰ ਆਇਆ। ਥੱਲੇ ਪੁਲਿਸ ਵਾਲਿਆਂ ਨੇ ਆਪਣਾ ਜ਼ਰੂਰ ਲਾਤਾ 25,000 ਜੁਰਮਾਨਾ ਤੇ ਨਾਲ ਇਹ 3 ਸਾਲ ਦੀ ਸਜ਼ਾ। ਕੀ ਲੱਗਦਾ ਨਹੀਂ ਕਿ ਪੁਲਿਸ ਵਾਲੇ ਹੀ ਕਰਾ ਦਿੰਦੇ ਰਾਰੇ ਦਾ ਕੰਮ? ਉਸ ਤਰ੍ਹਾਂ ਬੜੀਆਂ ਸੇਵਾਵਾਂ ਕਰਦੇ ਨੇ ਪੁਲਿਸ ਵਾਲੇ ਵੀ।
ਨਹੀਂ ਨਹੀਂ, ਪ੍ਰਸ਼ਾਸਨ ਤੋਂ ਮੇਰੇ ਭਰਾਵਾ ਉਹਨਾਂ ਦਾ ਜਿਹੜਾ ਫਰਜ਼ ਆ ਉਹ ਨਿਭਾਉਣ, ਕੋਈ ਗੱਲ ਨਹੀਂ। ਆਪਾਂ ਤੇ ਬੇਨਤੀ ਕਰ ਸਕਦੇ ਹਾਂ, ਜੇ ਉਹਨਾਂ ਤੱਕ ਪਹੁੰਚਦੀ ਹੈ ਤਾਂ ਉਹ ਵੀ ਨਿਭਾ ਦੇਣ, ਨਹੀਂ ਤੇ ਅਸੀਂ ਕੰਮ ਕਰਦੇ ਹਾਂ। ਜੇ ਅਸੀਂ ਆਵਾਜ਼ ਚੱਕਣੀ ਜਾਣਦੇ ਨਾ ਮੇਰੇ ਵੀਰ, ਤੇ ਗੁਰੂ ਕਿਰਪਾ ਕਰੇ ਜ਼ਮੀਨੀ ਲੈਵਲ ਤੇ ਕੰਮ ਕਰਨਾ ਵੀ ਜਾਣਦੇ ਹਾਂ। ਆਪਾਂ 1-2 ਦਿਨ ਦੀ ਵੇਟ ਕਰਦੇ ਹਾਂ। ਪਹਿਲਾਂ ਅਸੀਂ ਉਹਨਾਂ ਤੋਂ ਆਸ ਕਰਦੇ ਹਾਂ ਕਿ ਜਿਨ੍ਹਾਂ ਨੇ ਫਾਊਂਡੇਸ਼ਨ ਨੇ ਇਹ ਕੰਮ ਕਰਵਾਇਆ, ਜੇ ਉਹ ਸਾਡਾ ਸਹਿਯੋਗ ਦੇਣਗੇ, ਉਹ ਕਰਨਗੇ ਤਾਂ ਅਸੀਂ ਵੀ ਨਾਲ ਦਾ ਕਰਾ ਕੇ ਆਵਾਂਗੇ। ਮੈਨੂੰ ਭਾਵੇਂ ਲੁਧਿਆਣੇ ਤੋਂ ਸਪੈਸ਼ਲ ਕਰਾਉਣਾ ਨਾ ਪਵੇ। 2 ਦਿਨ ਤੱਕ ਟਾਈਮ ਆ, 20-21 ਤਰੀਕ ਤੱਕ ਜੇ ਕਰਾਦੇ ਤਾਂ ਵੀ ਠੀਕ ਆ, ਨਹੀਂ ਤੇ ਮੇਰੇ ਵੀਰ ਅਸੀਂ ਆਪ ਤੁਹਾਨੂੰ ਫੋਨ ਕਰਾਂਗੇ ਤੇ ਦਾਤਰੀਆਂ ਲੈ ਕੇ, ਕਹੀਆਂ ਲੈ ਕੇ ਇਹਦੀ ਸਫਾਈ ਵੀ ਕਰਕੇ ਜਾਵਾਂਗੇ ਮੇਰੇ ਭਰਾ।
ਬਿਲਕੁਲ ਬਿਲਕੁਲ। ਹੁਣ ਤੇ ਇਹ ਸਾਫ਼ ਤੌਰ ਤੇ ਹੁਣ ਵੀਰ ਜੀ ਹੋਣਾਂ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਜੇਕਰ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਸ ਦੀ ਸਫਾਈ ਨਹੀਂ ਕਰਾਉਂਦਾ ਤਾਂ ਇਸ ਦੀ ਸਫਾਈ ਜ਼ਰੂਰ ਕਰਵਾਈ ਜਾ ਸਕਦੀ। ਹਾਲਾਂਕਿ ਇਹ ਦਿੱਲੀ ਤੋਂ Amritsar ਨੂੰ ਆਉਣ ਵਾਲਾ ਮੁੱਖ ਮਾਰਗ ਹੈ। ਇੱਥੇ ਮੁੱਖ ਮਾਰਗ ਤੇ ਹਰੇਕ ਵਿਅਕਤੀ ਦੀ ਨਜ਼ਰ ਜਿਹੜੀ ਹੈ ਜ਼ਰੂਰ ਪੈਂਦੀ ਹੋਏਗੀ, ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਅਧਿਕਾਰੀ ਜਾਂ ਉਹ ਲੋਕ ਜਿਨ੍ਹਾਂ ਵੱਲੋਂ ਡਾਂਗਾ ਫੜ ਕੇ Gurbani ਦੀ ਨਰਾਦਰ ਦੀ ਗੱਲ ਤਾਂ ਕੀਤੀ ਜਾਂਦੀ, ਲੇਕਿਨ ਸ਼ਾਇਦ ਇਹ Gurbani ਦੀ ਨਰਾਦਰ ਦੀ ਗੱਲ ਉਹਨਾਂ ਵੱਲੋਂ ਨਹੀਂ ਕੀਤੀ ਜਾ ਰਹੀ, ਕਿਉਂਕਿ ਕਿਸੇ ਵਿਅਕਤੀ ਦਾ ਵੀ ਇਹਨਾਂ ਦੇ ਨਾਲ ਟੱਕਰ ਲੈਣ ਦਾ ਸ਼ਾਇਦ ਦਿਲ ਜਿਹੜਾ ਉਹ ਨਹੀਂ ਕਰਦਾ ਹੋ ਸਕਦਾ, ਕਿਉਂਕਿ ਬਹੁਤ ਰਿਚ ਫੈਮਿਲੀਜ਼ ਦੇ ਵਿੱਚੋਂ ਇਹ ਲੇਡੀਜ਼ ਨੇ। ਲੇਕਿਨ ਕਿਤੇ ਨਾ ਕਿਤੇ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, Amritsar ਦੀ ਗੱਲ ਕੀਤੀ ਜਾਵੇ, ਤਾਂ Amritsar ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਲੋਕ ਨੇ, ਵਿਦੇਸ਼ਾਂ 'ਚ ਬੈਠੇ ਹੋਏ ਇਸ ਤਰ੍ਹਾਂ ਦੇ ਵੀ ਲੋਕ ਨੇ ਜਿਹੜੇ ਕੁਝ ਘੰਟਿਆਂ ਦੇ ਵਿੱਚ ਨਹੀਂ, ਕੁਝ ਮਿੰਟਾਂ ਦੇ ਵਿੱਚ ਇਸ ਦੀ ਸਫਾਈ ਜਿਹੜੀ ਹੈ ਕਿਸੇ ਬੰਦੇ ਨੂੰ ਕਹਿ ਕੇ ਕਰਵਾ ਸਕਦੇ ਨੇ। ਲੇਕਿਨ ਦਵਿੰਦਰ ਵੀਰ ਜੀ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜੇਕਰ ਇਸ ਦੀ ਸੇਵਾ ਨਹੀਂ ਕਰਦਾ ਤਾਂ 21 ਤਰੀਕ ਤੱਕ ਅਸੀਂ ਇੰਤਜ਼ਾਰ ਕਰਾਂਗੇ ਤੇ 22 ਤਰੀਕ ਨੂੰ ਅਸੀਂ ਆਪ ਇਸ ਦੀ ਖੁਦ ਜਿਹੜੀ ਸਫਾਈ ਕਰਦੇ ਹੋਏ ਨਜ਼ਰ ਆਵਾਂਗੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, Amritsar ਸਾਹਿਬ।